ਸਮਾਣਾ ਸ਼ਹਿਰ ਦਾ ਮੇਨ ਰੋਡ ਬੱਸ ਸਟੈਂਡ ਇਸ ਟਾਈਮ ਬਿਲਕੁਲ ਖਸਤਾ ਹਾਲਤ ਹੋ ਚੁੱਕਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਰੋਡ ਦੇ ਦੁਕਾਨਦਾਰਾਂ ਦੇ ਵੱਲੋਂ ਸੜਕ ਤੇ ਧਰਨਾ ਵੀ ਲਗਾਇਆ ਗਿਆ ਸੀ, ਪਰ ਹਾਲ ਇੰਨੇ ਕੁ ਜ਼ਿਆਦਾ ਮਾੜੇ ਹੋ ਚੁੱਕੇ ਨੇ ਕਿ ਪ੍ਰਸ਼ਾਸਨ ਵੀ ਇਸ ਨੂੰ ਦੇਖ ਕੇ ਅਣਦੇਖਾ ਕਰਦਾ ਨਜ਼ਰ ਆ ਰਿਹਾ। ਤੇ ਅੱਜ ਕੁਝ ਦੇਰ ਪਹਿਲਾਂ ਇਸ ਰੋਡ ਦੇ ਉੱਪਰ ਲੰਘ ਰਹੀ ਇਨੋਵਾ ਕਾਰ, ਜੋ ਕਿ ਸੜਕ ਦੇ ਉੱਪਰ ਬਣੇ ਖੱਡਿਆਂ ਦੇ ਵਿੱਚ ਇਸ ਦੇ ਟਾਇਰ ਧਸਣ ਦੇ ਕਾਰਨ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ, ਲੇਕਿਨ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਰੋਡ ਤੇ ਰੋਜ਼ਾਨਾ ਹੀ ਅਜਿਹੇ ਮਾਮਲੇ ਵੇਖਣ ਨੂੰ ਮਿਲਦੇ ਨੇ ਅਤੇ ਕਈ ਵਾਰ ਸਮਾਣਾ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਸੁਚੇਤ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਦੁਕਾਨਦਾਰਾਂ ਨੇ ਕਿਹਾ ਕਿ ਸੜਕ ਦੇ ਕਾਰਨ ਸਾਡੇ ਅੱਜ ਦੇ ਸਮੇਂ ਦੇ ਕੰਮਕਾਰ ਬਿਲਕੁਲ ਖਤਮ ਹੋ ਚੁੱਕੇ ਨੇ। ਦੁਕਾਨਦਾਰਾਂ ਦਾ ਇਹ ਵੀ ਕਹਿਣਾ ਸੀ ਕਿ ਸੜਕ ਦੇ ਉੱਪਰ ਸ਼ਮਸ਼ਾਨ ਘਾਟ ਵੀ ਬਣਿਆ ਹੋਇਆ, ਪਰ ਸੜਕ ਇੰਨੇ ਕੁ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚ, ਪਤਾ ਨਹੀਂ ਕਦੋਂ ਪ੍ਰਸ਼ਾਸਨ ਇਸ ਸੰਬੰਧੀ ਜਾਗਦਿਆਂ ਹੋਇਆਂ ਕੋਈ ਕਾਰਵਾਈ ਕਰੇਗਾ ਅਤੇ ਇਸ ਮੌਕੇ ਤੇ ਉਹ ਕਾਫੀ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ।
ਮੇਰਾ ਨਾਮ ਸੰਨੀ ਹੈ ਜੀ, ਮੈਂ ਪਾਸ਼ੀ ਲਾਲ ਸੀਜਾ ਦਾ ਡਰਾਈਵਰ ਹਾਂ। ਸੋ ਅੱਗੇ ਅਸੀਂ ਜਾ ਰਹੇ ਸੀ, ਉਧਰੋਂ ਕਿਸੇ ਕੰਮ ਭੋਗ ਤੋਂ ਸੰਸਕਾਰ ਤੋਂ ਆ ਰਹੇ ਸੀ, ਇਧਰੋਂ ਜਾ ਰਹੇ ਸੀ, ਉਧਰੋਂ ਬੱਸ ਆ ਰਹੀ ਸੀ ਬਹੁਤ ਰਫ਼ਤਾਰ ਤੇਜ਼ ਨਾਲ। ਅਸੀਂ ਉਹਨੂੰ ਸਾਈਡ ਦੇਣ ਲੱਗੇ ਤੇ ਇੱਥੇ ਪਤਾ ਨਹੀਂ ਸੀ ਵੀ ਪਾਣੀ ਹੈ ਜਾਂ ਖੱਡਾ ਹੈ, ਸਾਨੂੰ ਐ ਲੱਗਾ ਹੀ ਪਾਣੀ ਹੈ। ਮੈਂ ਸਾਈਡ ਦਿੰਦੇ ਦਿੰਦੇ ਤੇ ਗੱਡੀ ਖੱਡੇ ਡਿੱਗ ਗਈ। ਨਾ ਕੋਈ ਆ ਰਿਹਾ ਕੱਢਣ ਨੂੰ, ਨਾ ਕੋਈ ਨਿਕਲ ਰਹੀ ਗੱਡੀ, ਸਾਰੀ ਚਾਸੀ ਨਾਲ ਲੱਗੀ ਪਈ ਹੈ। ਗੱਡੀ ਦਾ ਅੱਗੇ ਬਹੁਤ ਨੁਕਸਾਨ ਹੋ ਗਿਆ ਜੀ ਤੇ ਨੀਚੋਂ ਵੀ ਨੁਕਸਾਨ ਸਰ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ, ਆਜੋ ਚੱਲੀਏ ਅੱਗੇ, ਆ ਜਾਓ ਨਾ, ਉੱਥੋਂ ਦਿਖਾ ਦਿੰਦੇ ਹਾਂ।
ਨੁਕਸਾਨ ਹੋਇਆ ਇਹਦਾ? ਤਾਂ ਬੋਲਦੇ।
ਬਹੁਤ ਹੀ ਅੱਗੇ ਬੰਪਰ ਨਾਲ ਲੱਗ ਰਹੀ ਹੈ ਜੀ ਚਾਸੀ, ਟਾਇਰ ਘਸ ਗਈ ਗੱਡੀ ਦਾ, ਇੱਕ ਸਾਈਡ ਡਿੱਗੀ, ਪਿੱਛੋਂ ਡਰਾਈਵਰ ਸਾਈਡ ਤੋਂ ਚੱਕੀ ਗਈ ਗੱਡੀ, ਨਾ ਨਿਕਲਦੀ ਹੈ ਨਾ ਕੋਈ ਜ਼ੋਰ ਲੱਗ ਰਿਹਾ ਜੀ। ਤੇ ਹੁਣ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹ ਖੱਡਾ ਭਰਾਇਆ ਜਾਵੇ ਤੁਰੰਤ, ਉਧਰ ਬੱਸ ਸਟੈਂਡ ਵਾਲੀ ਸੜਕ ਤੇ ਇੱਧਰ ਹੀ ਸੜਕ ਖੱਡਾ ਭਰਾਇਆ ਜਾਵੇ।
ਆ ਜਾ ਜੀ।
ਕੱਲ ਜੀ ਇੱਥੇ ਨਗਰ ਕੌਂਸਲ ਵੱਲੋਂ ਜੇ ਟੋਏ ਪਏ ਆ, ਇਹਨਾਂ ਨੂੰ ਭਰਾਉਣ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ?
ਹਾਂਜੀ ਹਾਂਜੀ। ਕੁਛ ਨਹੀਂ ਹੈਗਾ ਜੀ। ਦੇਖੋ, ਇੱਕ ਤਾਂ ਸਾਡੀ ਦੁਕਾਨਦਾਰੀ ਦੇ ਕੰਮ ਖਰਾਬ ਹੋਇਆ ਪਿਆ, ਮਸਾਂ ਕੰਮ ਚੱਲਿਆ ਦੀ, ਪਹਿਲਾਂ ਲੋਕ ਜੀਰੀ 'ਚ ਬੀਜੀ ਸੀਗੇ। ਹੁਣ ਕਿਸੇ ਗਾਹਕ ਨੇ ਖੜਨਾ ਹੁੰਦਾ, ਅਗਲਾ ਟੋਏ ਨੂੰ ਦੇਖ ਕੇ ਪਹਿਲਾਂ ਤਾਂ ਖੜਦਾ ਨਹੀਂ। ਨਾਲ ਆਪਣੇ ਸ਼ਮਸ਼ਾਨ ਘਾਟ ਹੈ, ਜਿਹੜੇ ਕੋਈ ਮੁਰਦਾ ਲੈ ਕੇ ਆਉਂਦੇ ਨੇ ਜਾਂ ਡੈੱਡ ਬੋਡੀ ਲੈ ਕੇ ਆਉਂਦੇ ਨੇ, ਉਹਨਾਂ ਨੇ ਆ ਮੇਨ ਗੇਟ ਦੀ ਬਜਾਏ ਉਹਨਾਂ ਨੂੰ ਉੱਪਰ ਘੁੰਮ ਕੇ ਜਾਣਾ ਪੈਂਦਾ। ਅੱਜ ਸਵੇਰ ਦੀ ਚੌਥੀ ਪੰਜਵੀਂ ਆ ਗੱਡੀ ਗਿਰ ਗਈ, ਸਵੇਰੇ ਬੱਸ ਗਿਰੀ ਹੈ, ਬੱਸ ਪੂਰੀ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਨਾਲ ਭਰੀ ਵੀ ਸੀ, ਉਹ ਪਲਟਦੇ ਪਲਟਦੇ ਬਚੀ ਹੈ ਜੀ। ਦੱਸੋ ਜੇ ਹੁਣ ਪਲਟ ਜਾਂਦੀ ਕਿੰਨਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਜੀ। ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਹੈ, ਇਸ ਨੂੰ ਜਾਗਣ ਦੀ ਲੋੜ ਹੈ। ਇਹ ਖੱਡੇ ਨੂੰ ਕਿੰਨੇ ਦਿਨ ਹੋ ਗਏ ਜੀ, ਪੈਪ ਪਾ ਕੇ ਕੋਈ ਗੌਰ ਨਹੀਂ ਹੈਗੀ ਇਹਦੇ ਤੇ, ਕੁਝ ਨਹੀਂ ਹੈਗਾ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਸ ਖੱਡੇ ਦਾ ਹੱਲ ਕੀਤਾ ਜਾਵੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।